Worldly music, African beats adopted by message churches. False thunders promoted. ਸੰਸਾਰਕ ਸੰਗੀਤ, ਅਫਰੀਕਨ ਬੀਟਸ ਸੰਦੇਸ਼ ਦੀਆਂ ਕਲੀਸਿਆਵਾਂ ਦੁਆਰਾ ਅਪਣਾਇਆ ਗਿਆਝੂਠੀਆਂ ਗਰਜਾਂ ਨੇ ਇਸ ਨੂੰ ਉਤਸ਼ਾਹਿਤ ਕੀਤਾ। ਠੀਕ ਹੈ, ਮੈਂ ਇਹਨੂੰ ਕਹਿਣ ਲਈ ਇਹ ਕਿਹਾ, ਜਦੋਂ ਵੀ ਪ੍ਰਭੂ ਦਾ ਆਤਮਾ ਇੱਕ ਪਾਸਟਰ ਨੂੰ ਛੱਡਦਾ ਹੈ ਅਤੇ ਇੱਕ ਕਲੀਸਿਆ ਨੂੰ ਛੱਡਦਾ ਹੈ ਤਾਂ ਮੰਡਲੀ ਸੁੱਕ ਜਾਂਦੀ ਹੈ। ਪ੍ਰਚਾਰਕ ਦਾ ਪ੍ਰਚਾਰ ਸੁੱਕ ਜਾਵੇਗਾ। ਉੱਥੇ ਖੁਸ਼ੀ ਨਹੀਂ ਹੋਵੇਗੀ ਜੋ ਉੱਥੇ ਹੋਣੀ ਚਾਹੀਦੀ ਸੀ। ਫਿਰ ਨੌਜਵਾਨ ਆਨੰਦ ਅਤੇ ਖੁਸ਼ੀ ਦੇ ਹੋਰ ਸਾਧਨ ਲੱਭਣਗੇ। ਉਹ ਪਿੱਛੇ ਹਟਣਾ ਸ਼ੁਰੂ ਕਰ ਦੇਣਗੇ, ਜਿੱਦਾਂ ਤਥਾਕਥਿਤ ਪੈਂਟੀਕੋਸਟ। ਤਦ ਕੀ ਹੋਵੇਗਾ? ਜਦੋਂ ਵੀ ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਆਤਮਾ ਦੀ ਘਾਟ ਮਹਿਸੂਸ ਕਰਦੇ ਹੋ, ਤਦ ਤੁਸੀਂ ਦੇਖੋਗੇ ਕਿ ਤੁਸੀਂ ਖੁਸ਼ੀ ਦੀ ਭਾਲ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਤੁਹਾਡੇ ਕੋਲ ਥੋੜਾ ਆਨੰਦ ਦਾ, ਖੁਸ਼ੀ ਦਾ ਰੂਪ ਹੋਣਾ ਜ਼ਰੂਰੀ ਹੈ। ਅਤੇ ਭਰਾਵੋ ਅਤੇ ਭੈਣੋ, ਸਾਡੀ ਖੁਸ਼ੀ ਪ੍ਰਭੂ ਹੈ। ਪ੍ਰਭੂ ਦੀ ਖੁਸ਼ੀ ਸਾਡੀ ਤਾਕਤ ਹੈ। ਅਤੇ ਜਦੋਂ ਮਸੀਹੀ ਆਪਣੇ ਜੀਵਨ ਵਿੱਚ ਵਚਨ ਨੂੰ ਹਲਕਾ ਲੈ ਰਹੇ ਹੁੰਦੇ ਹਨ, ਕਿਉਂਕਿ ਉਹਨਾਂ ਦੇ ਜੀਵਨ ਵਿੱਚ ਪਾਪ ਹਨ ਤੇ ਉਹ ਵਾਪਸ ਸੰਸਾਰ ਵੱਲ ਜਾ ਰਹੇ ਹਨ, ਤਦ ਤੁਸੀਂ ਹੋਰ ਸੈਰ ਸਪਾਟਾ ਕਰਨਾ ਚਾਹੋਗੇ, ਤੁਸੀਂ ਹੋਰ ਔਰਤ ਚਾਹੋਗੇ, ਤੁਸੀਂ ਆਪਣੀ ਜ਼ਿੰਦਗੀ ਵਿੱਚ ਹੋਰ ਆਦਮੀ ਚਾਹੋਗੇ, ਤੁਸੀਂ ਖੇਡਾਂ ਚਾਹੋਗੇ, ਤੁਸੀਂ ਟੈਲੀਵਿਜ਼ਨ ਚਾਹੋਗੇ, ਤਦ ਰਲ ਮਿਲ ਕੇ ਨਹਾਉਣ ਨੂੰ ਚਾਹੋਗੇ, ਤੁਸੀਂ ਗਲਤ ਕਿਸਮ ਦੇ ਗੀਤ ਸੁਣਨਾ ਚਾਹੋਗੇ। ਇਹ ਕਲੀਸਿਆਵਾਂ ਵਿੱਚ ਸਮੱਸਿਆ ਹੈ। ਜੇਕਰ ਪੈਂਟੀਕੋਸਟਲ ਕਹਾਉਣ ਵਾਲੀਆਂ ਕਲੀਸਿਆਵਾਂ ਵਿੱਚ ਇਹ ਸਮੱਸਿਆ ਸੀ ਜਦ ਪ੍ਰਭੂ ਦੀ ਆਤਮਾ ਨੇ ਉਹਨਾਂ ਨੂੰ ਛੱਡ ਦਿੱਤਾ, ਉਹ ਕਲੀਸਿਆ ਵਿੱਚ ਲੋਕਾਂ ਨੂੰ ਫੜ ਕੇ ਰੱਖਣ ਲਈ ਮਨੋਰੰਜਨ ਲਿਆਏ, ਤਦ ਮੇਰੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹੀ ਰੁਝਾਨ ਹੈ ਜੋ ਮਲਾਕੀ ਚਾਰ ਦੇ ਪੈਰੋਕਾਰਾਂ ਨੇ ਅਪਣਾ ਲਿਆ ਹੈ। ਜੋ ਮੈਂ ਤੁਹਾਨੂੰ ਇੱਥੇ ਦੱਸਿਆ ਹੈ, ਉਹਨਾਂ ਚੀਜ਼ਾਂ ਵਿੱਚ ਵਾਪਸ ਜਾਣ ਦਾ ਜਵਾਬ ਹੈ ਜਿਨ੍ਹਾਂ ਦੀ ਭਾਈ ਬ੍ਰੈਨਮ ਨੇ ਨਿੰਦਿਆ ਕੀਤੀ ਸੀ। ਟੈਲੀਵਿਜ਼ਨ, ਖੇਡਾਂ, ਦੁਨਿਆਵੀ ਗਾਇਕੀ ਅਤੇ ਉਹ ਸਭ ਜੋ ਇਸ ਦੇ ਨਾਲ ਨਾਲ ਜਾਂਦਾ ਹੈ, ਉਹ ਅੱਜ ਦੇ ਪੈਂਟੀਕੋਸਟਲ ਵਰਗੇ ਹਨ। ਇਸ ਲਈ ਹੁਣ ਸਭ ਤੋਂ ਪਹਿਲਾਂ ਉਹ ਕੰਮ ਜੋ ਉਹਨਾਂ ਨੇ ਕਰਨਾ ਸ਼ੁਰੂ ਕੀਤਾ, ਆਪਣੀ ਗਾਇਕੀ ਵਿੱਚ ਸੰਸਾਰਕ ਧੁਨਾਂ ਨੂੰ ਲਿਆਉਣਾ ਹੈ, ਕਿਉਂਕਿ ਉਹ ਪਵਿੱਤਰ ਆਤਮਾ ਲਈ ਢੋਂਗ ਕਰਦੇ ਹਨ। ਉਹ ਕਲੀਸਿਆ ਵਿੱਚ ਖੁਸ਼ੀ ਦਾ ਢੋਂਗ ਕਰਦੇ ਹਨ। ਇਸ ਲਈ ਉਹਨਾਂ ਨੇ ਭਾਈ ਬ੍ਰੈਨਮ ਦੀ ਸਿੱਖਿਆ ਨੂੰ ਵਿਗਾੜ ਦਿੱਤਾ। ਇਹ ਇੱਕ ਨਾਸ਼ ਕਰਨ ਵਾਲੀ ਸਿੱਖਿਆ ਹੈ। ਜਦ ਤੁਸੀਂ ਕਿਸੇ ਸੰਦੇਸ਼ਵਾਹਕ ਜਾਂ ਬਾਈਬਲ ਦੀਆਂ ਸਿੱਖਿਆਵਾਂ ਨੂੰ ਵਿਗਾੜਦੇ ਹੋ ਤਾਂ ਤੁਸੀਂ ਇੱਕ ਪਖੰਡੀ ਹੋ। ਇਹ ਸਿੱਖਿਆ ਨਾਸ਼ ਕਰਨ ਵਾਲੀ ਬਣ ਜਾਂਦੀ ਹੈ। ਉਹ ਉੱਨੀ ਸੌ ਚੁਹੱਤਰ ਸੰਨ ਵਿੱਚ ਗਰਜਾਂ ਲੈ ਕੇ ਆਏ। ਉਹ ਅਫਰੀਕਨ ਧੁਨਾਂ ਨੂੰ ਲੈ ਕੇ ਆਏ। ਉਹ ਅਫਰੀਕੀ ਭਾਸ਼ਾ ਵਿੱਚ ਗਾਉਣ ਲੱਗੇ। ਰੌਕ ਐਂਡ ਰੋਲ ਅਫਰੀਕਾ ਤੋਂ ਆਇਆ ਹੈ। ਇਹ ਉਹੀ ਧੁਨਾਂ ਸੀ ਜੋ ਗੀਤਾਂ ਵਿੱਚ ਆਈਆਂ ਸਨ।
ਫਿਰ ਥੋੜ੍ਹੀ ਦੇਰ ਬਾਅਦ ਉਹ ਪੱਛਮੀ ਦੇਸ਼ ਵਿੱਚ ਇਹਨੂੰ ਲੈ ਆਏ ਤੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਦੁਲਹਨ ਦੀ ਬੇਦਾਰੀ ਸ਼ੁਰੂ ਹੋ ਗਈ ਹੈ। ਇਹ ਸ਼ੈਤਾਨ ਦਾ ਝੂਠ ਹੈ। ਫਿਰ ਉਹ ਅਫਰੀਕਨ ਗੀਤਾਂ ਦੇ ਹੇਠ ਇੰਨੇ ਭਾਵੁਕ ਹੋ ਗਏ ਅਤੇ rock beat, slow rock, country western ਨੂੰ ਉਹ ਅੰਦਰ ਲੈ ਕੇ ਆਏ, ਜਦ ਤੀਕਰ ਉਹ ਇੰਨੇ ਜ਼ਿਆਦਾ ਭਾਵੁਕ ਨਹੀਂ ਹੋ ਗਏ ਕਿ ਔਰਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ, ਆਦਮੀ ਡਿੱਗਣੇ ਸ਼ੁਰੂ ਹੋ ਗਏ, ਇੰਨੇ ਭਾਵੁਕ ਕਿ ਆਪਣੇ ਆਪ ਨੂੰ ਅੱਧ ਨੰਗਾ ਕਰ ਲਿਆ। ਉਹਨਾਂ ਦੇ ਕੋਲ ਉਹਨਾਂ ਨੂੰ ਢੱਕਣ ਲਈ ਚਾਦਰਾਂ ਸਨ, ਜਿਵੇਂ ਪੈਂਟੀਕੋਸਟਲ ਕਹਾਉਣ ਵਾਲੇ। ਉਹਨਾਂ ਨੇ ਬਹਾਨਾ ਬਣਾਇਆ ਕਿ ਬਾਈਬਲ ਵਿੱਚ ਦੱਸਿਆ ਨਹੀਂ ਗਿਆ ਕਿ ਕਿਸ ਤਰ੍ਹਾਂ ਦੀਆਂ ਧੁਨਾਂ ਨੂੰ ਸੰਗੀਤ ਵਿੱਚ ਲਿਆਉਣਾ ਹੈ। ਇਸ ਲਈ ਉਹ ਹਰ ਕਿਸਮ ਦੇ ਸੰਗੀਤਾਂ ਨੂੰ, ਹਰ ਕਿਸਮ ਦੇ ਗੀਤਾਂ ਨੂੰ ਲੈ ਕੇ ਆਏ, ਕਿਉਂਕਿ ਬਾਈਬਲ ਨੇ ਇਸ ਨੂੰ ਨਹੀਂ ਦੱਸਿਆ। ਜੇਕਰ ਤੁਹਾਡੇ ਕੋਲ ਪਵਿੱਤਰ ਆਤਮਾ ਹੁੰਦਾ, ਹੇ ਪਖੰਡੀ, ਤਦ ਤੁਸੀਂ ਜਾਣਦੇ ਹੋਵੋਗੇ ਕਿ ਕਿਹੜੀ ਚੀਜ਼ ਪਵਿੱਤਰ ਆਤਮਾ ਨੂੰ ਖੁਸ਼ੀ ਦਿੰਦੀ ਹੈ। ਤੁਸੀਂ ਇਸ ਨੂੰ ਵਚਨ ਦੇ ਮਰੇ ਹੋਏ ਅੱਖਰ ਵਿੱਚ ਨਹੀਂ ਲੱਭਣਾ ਚਾਹੋਗੇ, ਕਿਉਂਕਿ ਉਤਪਤ ਤੋਂ ਬਦਲਿਆ ਸੰਗੀਤ ਠੀਕ ਉੱਪਰ ਆਉਂਦਾ ਹੈ, ਪਰ ਕੁਝ ਸ਼ੈਤਾਨ ਦੀ ਪ੍ਰੇਰਨਾ ਲੈ ਕੇ ਚੱਲਦੇ ਹਨ ਅਤੇ ਕੁਝ ਪਰਮੇਸ਼ਵਰ ਦੀ ਪ੍ਰੇਰਨਾ ਲੈ ਕੇ ਚੱਲਦੇ ਹਨ। ਅਤੇ ਜੇ ਤੁਹਾਡੇ ਕੋਲ ਪਵਿੱਤਰ ਆਤਮਾ ਹੈ, ਇਹ ਗਵਾਹੀ ਦੇਵੇਗਾ ਕਿ ਇਹ ਪਵਿੱਤਰ ਆਤਮਾ ਵੱਲੋਂ ਆ ਰਿਹਾ ਹੈ, ਅਤੇ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਇਹ ਕਿੰਨਾ ਮਿੱਠਾ ਹੈ। ਜੇ ਇਹ ਪਵਿੱਤਰ ਆਤਮਾ ਵੱਲੋਂ ਨਹੀਂ ਆ ਰਿਹਾ, ਇਹ ਤੁਹਾਡੇ ਲਈ ਗਵਾਹੀ ਨਹੀਂ ਦੇਵੇਗਾ। ਹਾਂ, ਇਹ ਤੁਹਾਨੂੰ ਸਾਬਤ ਕਰਦਾ ਹੈ ਕਿ ਤੁਹਾਡੇ ਕੋਲ ਪਵਿੱਤਰ ਆਤਮਾ ਦਾ ਪ੍ਰਚਾਰਕ, ਪਾਸਟਰ, ਨਬੀ ਨਹੀਂ ਹੈ। ਤੁਸੀਂ ਜੋ ਵੀ ਹੋ, ਮੈਂ ਤੁਹਾਨੂੰ ਇਹ ਦੇਖਣ ਲਈ ਨਬੀ ਦਾ ਹਵਾਲਾ ਦੇਣ ਜਾ ਰਿਹਾ ਹਾਂ ਕਿ ਕੀ ਮੈਂ ਇਸ 'ਤੇ ਸਹੀ ਹਾਂ ਜਾਂ ਗਲਤ। ਪਿਆਸ, ਉੱਨੀ ਸਤੰਬਰ ਉੱਨੀ ਸੌ ਪੈਂਹਠ ਸਨ। ਮੈਨੂੰ ਚੀਕਾਂ ਸੁਣਨ ਤੋਂ ਨਫ਼ਰਤ ਹੈ, ਜਿਸ ਨੂੰ ਉਹ ਗਾਣਾ ਕਹਿੰਦੇ ਹਨ। ਇਹ ਇੱਕ ਵਿਗਾੜ ਹੈ। ਉਹ ਪੁਰਾਣੇ ਫੈਸ਼ਨ ਵਾਲੇ ਭਜਨ ਕਿੱਥੇ ਹਨ ਜੋ ਅਸੀਂ ਗਾਉਂਦੇ ਹੁੰਦੇ ਸੀ ਅਤੇ ਪਰਮੇਸ਼ਰ ਦੇ ਆਤਮਾ ਵਿੱਚ ਆਨੰਦ ਕਰਦੇ ਸਾਂ? ਹੰਝੂ ਸਾਡੀਆਂ ਗੱਲ੍ਹਾਂ ਤੋਂ ਹੇਠਾਂ ਡਿੱਗਦੇ ਸਨ। ਅਤੇ ਹੁਣ ਅਸੀਂ ਆਪਣੇ ਸਾਹ ਨੂੰ ਉਦੋਂ ਤੱਕ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਜਦੋਂ ਤੱਕ ਸਾਡੇ ਵਿੱਚ ਕਾਫੀ ਸਾਹ ਨਹੀਂ ਆ ਜਾਂਦਾ, ਜਦੋਂ ਤੱਕ ਸਾਡਾ ਚਿਹਰਾ ਨੀਲਾ ਨਹੀਂ ਹੋ ਜਾਂਦਾ। ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ ਕਰਦੇ ਹਾਂ ਕਿ ਅਸੀਂ ਇੱਕ ਗਾਇਕ ਹਾਂ। ਦੇਖਿਆ, ਅਸੀਂ ਇਸ ਨੂੰ ਹਾਲੀਵੁੱਡ ਤੋਂ ਨਕਲ ਕੀਤਾ ਹੈ। ਇਹ ਸਾਰੇ ਪ੍ਰੋਗਰਾਮ ਜੋ ਅਸੀਂ ਬੌਧਿਕ ਭਜਨ ਗਾਇਨ ਅਤੇ ਆਵਾਜ਼ ਦੀ ਸਿਖਲਾਈ ਦੁਆਰਾ ਵੇਖਦੇ ਹਾਂ। ਮੈਨੂੰ ਚੰਗਾ ਗਾਉਣਾ ਸੁਣਨਾ ਪਸੰਦ ਹੈ। ਮੈਨੂੰ ਚੰਗੇ ਪੁਰਾਣੇ ਫੈਸ਼ਨ, ਦਿਲ ਨੂੰ ਛੂਹਣ ਵਾਲੇ ਪੈਂਟੀਕੋਸਟਲ ਗਾਉਣਾ ਸੁਣਨਾ ਪਸੰਦ ਹੈ, ਪਰ ਮੈਨੂੰ ਯਕੀਨਨ ਉਹ ਚੀਕਾਂ ਸੁਣਨ ਤੋਂ ਨਫ਼ਰਤ ਹੈ ਜਿਸ ਨੂੰ ਅੱਜ ਉਹ ਗਾਉਣਾ ਕਹਿੰਦੇ ਹਨ। ਮੈਨੂੰ ਲੱਗਦਾ ਹੈ ਕਿ ਇਹ ਸਭ ਤੋਂ ਹਾਸੋਹੀਣੀ ਗੱਲ ਹੈ। ਇਹ ਇੱਕ ਵਿਗਾੜ ਹੈ। ਸੋ ਇਹ ਇੱਕ ਵਿਗਾੜ ਹੈ ਅਤੇ ਮਲਾਕੀ ਚਾਰ ਦੇ ਪੈਰੋਕਾਰਾਂ ਨੇ ਗੀਤਾਂ ਨੂੰ ਵਿਗਾੜ ਦਿੱਤਾ ਹੈ, ਜਿਵੇਂ ਕਿ ਪੈਂਟੀਕੋਸਟਲ ਕਹਾਉਣ ਵਾਲਿਆਂ ਵਾਂਗ ਹਰ ਕਿਸਮ ਦੀਆਂ ਧੁਨਾਂ, ਬੀਟਸ ਨੂੰ ਅੰਦਰ ਲਿਆਏ ਹਨ।
ਭਰਮਾਉਣ ਵਾਲੀ ਰੂਹਾਂ, ਚੌਵੀ ਜੁਲਾਈ ਉੱਨੀ ਸੌ ਪੈਂਹਠ ਸਨ। ਤੁਸੀਂ ਕਹਿੰਦੇ ਹੋ, ਮੈਂ ਡਾਂਸ ਅਤੇ ਪਾਰਟੀਆਂ ਵਿੱਚ ਜਾਂਦਾ ਹਾਂ ਅਤੇ ਉਹ ਸਾਰੀਆਂ ਚੀਜ਼ਾਂ। ਮੈਂ ਉਹ ਕਿਤਾਬਾਂ ਪੜ੍ਹਦਾ ਹਾਂ ਜਿਨ੍ਹਾਂ ਵਿੱਚ ਅਸ਼ਲੀਲ ਕਹਾਣੀਆਂ ਹਨ। ਮੈਨੂੰ ਇਹ ਪੜ੍ਹ ਕੇ ਬਹੁਤ ਮਜ਼ਾ ਆਉਂਦਾ ਹੈ। ਭਾਈ, ਤੁਹਾਡੇ ਨਾਲ ਕੁਝ ਗਲਤ ਹੈ। ਇਹ ਤੁਹਾਡੀ ਭੁੱਖ ਹੈ। ਦੇਖਿਆ? ਤੁਸੀਂ ਮੈਨੂੰ ਦੇਖਣ ਦਿਓ ਕਿ ਇੱਕ ਆਦਮੀ ਕੀ ਪੜ੍ਹਦਾ ਹੈ। ਮੈਨੂੰ ਦੇਖਣ ਦਿਓ ਕਿ ਉਹ ਕੀ ਦੇਖਦਾ ਹੈ। ਉਹ ਸੰਗੀਤ ਸੁਣਨ ਦਿਓ ਜੋ ਉਹ ਸੁਣਦਾ ਹੈ। ਦੂਜੇ ਦਿਨ ਕਾਰ ਵਿੱਚ ਆ ਰਿਹਾ ਸੀ, ਇੱਕ ਵਿਅਕਤੀ ਕੋਲ ਪਹੁੰਚਿਆ ਅਤੇ ਮੇਰਾ ਰੇਡੀਓ ਚਾਲੂ ਕਰ ਦਿੱਤਾ। ਕੋਈ ਪੁਰਾਣਾ ਅਸ਼ਲੀਲ ਸੰਗੀਤ। ਮੈਂ ਕਿਹਾ, ਇਸ ਚੀਜ਼ ਨੂੰ ਬੰਦ ਕਰੋ, ਮੈਂ ਇਹ ਸੁਣਨਾ ਨਹੀਂ ਚਾਹੁੰਦਾ। ਕੁਝ ਪੁਰਾਣੀਆਂ ਬੂਗੀ ਵੂਗੀ ਚੀਜ਼ਾਂ। ਕਿਹਾ, ਅੱਛਾ, ਮੈਨੂੰ ਇਹ ਸੁਣਨਾ ਚੰਗਾ ਲੱਗਦਾ ਹੈ। ਮੈਂ ਕਿਹਾ, ਤੁਹਾਡਾ ਸੁਭਾਅ ਗਲਤ ਹੈ, ਤੁਸੀਂ ਗਲਤ ਹੋ। ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਮੈਂ ਇੱਥੇ ਬਾਹਰ ਸੀ, ਪਹਾੜੀ ਉੱਤੇ ਉਸ ਵਿਅਕਤੀ ਨਾਲ ਮੱਛੀਆਂ ਫੜ ਰਿਹਾ ਸੀ, ਉਹ ਛੋਟੇ ਪੰਛੀ ਗਾ ਰਹੇ ਸਨ, ਲਾਰਕਸ ਇੱਕ ਹੋਲਰ ਇੰਕ ਸੀ, ਬੁੱਢਾ ਨਾਈਟਿੰਗੇਲ ਹਵਾ ਵਿੱਚ ਉੱਡ ਰਿਹਾ ਸੀ, ਉਸਤਤ ਗਾ ਰਿਹਾ ਸੀ। ਮੈਂ ਉਸ ਸਾਥੀ ਨੂੰ ਟੋਕਿਆ, ਮੈਂ ਕਿਹਾ, ਦੇਖੋ ਮੁੰਡੇ, ਇਹ ਮੇਰਾ ਸੰਗੀਤ ਹੈ, ਇਸ ਨੂੰ ਚਾਲੂ ਰੱਖੋ, ਇਹ ਮੇਰਾ ਰੇਡੀਓ ਹੈ। ਜਦੋਂ ਮੈਂ ਇੱਥੇ ਹਾਂ ਤਾਂ ਪ੍ਰਭੂ ਉਹਨਾਂ ਨੂੰ ਮੇਰੇ ਕੋਲ ਗਾਉਣ ਲਈ ਭੇਜਦਾ ਹੈ। ਇਹ ਮੇਰੀ ਜਾਨ ਨੂੰ ਸਕੂਨ ਦਿੰਦਾ ਹੈ। ਕੀ ਇਹ ਅਦਭੁਤ ਨਹੀਂ ਹੈ? ਤੁਸੀਂ ਦੇਖਿਆ ਕਿ ਕੀ ਤੁਹਾਡੀ ਜਾਨ ਨੂੰ ਸਕੂਨ ਦਿੰਦਾ ਹੈ? ਕੁਦਰਤ, ਜਾਨਵਰਾਂ ਦੀਆਂ ਆਵਾਜ਼ਾਂ, ਪੰਛੀਆਂ ਦੀਆਂ ਆਵਾਜ਼ਾਂ, ਲਹਿਰਾਂ ਦੀਆਂ ਆਵਾਜ਼ਾਂ, ਸਮੁੰਦਰ ਦੀਆਂ ਆਵਾਜ਼ਾਂ। ਹਾਂ ਸ਼੍ਰੀਮਾਨ। ਅਤੇ ਭਾਈ ਬ੍ਰੈਨਹਮ ਨੇ ਕਿਹਾ, ਉਹ ਇਸ ਨੂੰ ਪਿਆਰ ਕਰਦਾ ਹੈ, ਇਹ ਉਸ ਦੀ ਜਾਨ ਨੂੰ ਸਕੂਨ ਦਿੰਦਾ ਹੈ। ਭਰਮਾਉਣ ਵਾਲੀਆਂ ਰੂਹਾਂ, ਚੌਵੀ ਜੁਲਾਈ ਉੱਨੀ ਸੌ ਪੈਂਹਠ ਸਨ। ਇਹ ਮੇਰੀ ਜਾਨ ਨੂੰ ਸਕੂਨ ਦਿੰਦਾ ਹੈ। ਉਹਨਾਂ ਪੁਰਾਣੀਆਂ ਪਾਗਲ ਚੀਜ਼ਾਂ ਨਾਲੋਂ ਬਿਹਤਰ। ਇਹ ਪੁਰਾਣੇ ਜਿਊਕ ਬਾਕਸ ਗਰਜ ਰਹੇ ਹਨ ਜਿੱਥੇ ਤੁਸੀਂ ਜਨਤਕ ਥਾਂ 'ਤੇ ਖਾਣਾ ਵੀ ਨਹੀਂ ਖਾ ਸਕਦੇ ਹੋ। ਇਹ ਸ਼ੈਤਾਨ ਦੀ ਖੁਰਾਕ ਹੈ। ਇਹ ਸ਼ੈਤਾਨ ਦਾ ਘਰ ਹੈ। ਇਹ ਸਭ ਕੁਝ ਪਾਪ ਨਾਲ ਭਰਿਆ ਹੋਇਆ ਹੈ। ਜਦੋਂ ਉਹ ਪੈਸੇ ਨੂੰ ਛੋਟੇ-ਛੋਟੇ ਪੁਰਾਣੇ ਬਕਸੇ ਵਿੱਚ ਪਾਉਂਦੇ ਹਨ, ਉਹ ਸਾਰੀਆਂ ਪੁਰਾਣੀਆਂ ਚੀਜ਼ਾਂ ਰਹਿੰਦੀਆਂ ਆ ਜਾਂਦੀਆਂ ਹਨ। ਤਾਂ ਤੁਸੀਂ ਇਸ ਦਾ ਆਨੰਦ ਮਾਣਦੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇੱਕ ਬੈਕਸਲਾਈਡਰ ਹੋ। ਤੁਸੀਂ ਪਰਮੇਸ਼ਰ ਤੋਂ ਦੂਰ ਹੋ। ਤੁਸੀਂ ਪਰਮੇਸ਼ਰ ਨੂੰ ਨਹੀਂ ਜਾਣਦੇ। ਜੇ ਤੁਸੀਂ ਪਰਮੇਸ਼ਰ ਅਤੇ ਤੁਹਾਡੇ ਪਾਪਾਂ ਦੀ ਮਾਫੀ ਨੂੰ ਜਾਣਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਬਕਵਾਸ ਕਦੇ ਨਹੀਂ ਸੁਣੋਗੇ। ਇਹ ਤੁਹਾਡੇ ਲਈ ਮਰਿਆ ਹੋਇਆ ਹੈ। ਤੁਹਾਨੂੰ ਇਸ ਤੋਂ ਉਲਟੀ ਆਵੇਗੀ। ਤੁਸੀਂ ਇਹ ਨਹੀਂ ਚਾਹੁੰਦੇ। ਤੁਹਾਡੀ ਖੁਰਾਕ ਬਿਹਤਰ ਹੈ। ਤੁਸੀਂ ਪਰਮੇਸ਼ਰ ਨੂੰ ਪਿਆਰ ਕਰਦੇ ਹੋ। ਕੀ ਤੁਸੀਂ ਅੱਜ ਸਵੇਰੇ ਨਹੀਂ ਆਓਗੇ? ਅੱਜ ਸਵੇਰੇ ਪਸ਼ਚਾਤਾਪ ਨਾਲ ਇੱਥੇ ਗੋਡੇ ਟੇਕੋਗੇ? ਜੇਕਰ ਤੁਹਾਨੂੰ ਅਜੇ ਵੀ ਦੁਨੀਆ ਦੇ ਕਿਸੇ ਵੀ ਤਰ੍ਹਾਂ ਦੇ ਸੰਗੀਤ ਦਾ ਸ਼ੌਂਕ ਹੈ ਤਾਂ ਤੁਹਾਡੇ ਕੰਨਾਂ ਵਿੱਚ ਇੱਕ ਨੌਜਵਾਨ ਬੁੱਢੇ ਆਦਮੀ ਨਾਤੇ ਤੁਸੀਂ ਜੋ ਵੀ ਹੋ, ਇਹ ਚੀਜ਼ ਤੁਹਾਡੇ ਅੰਦਰ ਹੈ। ਤੁਸੀਂ ਦੁਬਾਰਾ ਜਨਮ ਨਹੀਂ ਲਿਆ, ਤੁਸੀਂ ਅਜੇ ਵੀ ਗੁਆਚੇ ਹੋਏ ਹੋ। ਇੱਕ ਸ਼ੈਤਾਨ ਤੁਹਾਡੇ ਅੰਦਰ ਹੈ ਅਤੇ ਜਲਦੀ ਹੀ ਤੁਸੀਂ ਸ਼ੈਤਾਨ ਦੁਆਰਾ ਜਕੜੇ ਜਾਓਗੇ ਕਿ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਛੱਡ ਦੇਵੋਗੇ। ਬਹੁਤ ਜ਼ਿਆਦਾ ਜਦੋਂ ਇੱਕ ਪ੍ਰਚਾਰਕ ਇਸ ਨੂੰ ਲੈਂਦਾ ਹੈ ਅਤੇ ਇੱਕ ਛੋਟੇ ਜਿਹੇ ਦੇਸ਼ ਵਿੱਚ ਲਿਆਉਂਦਾ ਹੈ, ਇੱਕ ਛੋਟਾ ਜਿਹਾ ਸਾਂਗੋ ਸੰਗੀਤ ਲਿਆਉਂਦਾ ਹੈ, ਤੁਸੀਂ ਆਪਣੀ ਕਲੀਸਿਆ ਨੂੰ ਵਿਗਾੜ ਰਹੇ ਹੋ। ਪ੍ਰਚਾਰਕ ਆਪ ਨਵੇਂ ਸਿਰਿਓਂ ਪੈਦਾ ਨਹੀਂ ਹੋਇਆ।
ਆਓ ਇਕੱਠੇ ਤਰਕ ਕਰੀਏ, ਚਾਰ ਅਕਤੂਬਰ ਉੱਨੀ ਸੌ ਪਚਵੰਜਾ ਸਨ। ਹੁਣ ਇੱਥੇ ਸਾਰੇ ਪੁਰਾਣੇ ਗੰਦੇ ਬਦਨਾਮ, ਜਿਹਨੂੰ ਤੁਸੀਂ ਬੁਗੀ ਵੁਗੀ ਕਹਿੰਦੇ ਹੋ, ਜਾਂ ਇਸ ਕਿਸਮ ਦੀ ਬਕਵਾਸ ਵੱਲ ਧਿਆਨ ਦਿਓ ਅਤੇ ਜਾਰੀ ਰੱਖੋ। ਮੈਂ ਆਪਣੀ ਜ਼ਿੰਦਗੀ 'ਚ ਅਜਿਹਾ ਕਦੇ ਨਹੀਂ ਸੁਣਿਆ। ਇੱਕ ਮਸੀਹੀ ਆਤਮਾ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨਹੀਂ ਸੁਣ ਸਕਦਾ ਅਤੇ ਸਹੀ ਰਹੇ। ਦੇਖਿਆ? ਜੇ ਤੁਸੀਂ ਮਸੀਹੀ ਹੋ ਤਾਂ ਤੁਸੀਂ ਇਹਨੂੰ ਸੁਣ ਨਹੀਂ ਸਕਦੇ, ਕਿਉਂਕਿ ਪ੍ਰੇਰਨਾ ਜਿਹੜੀ ਇਸ ਨੂੰ ਲਿਆ ਰਹੀ ਹੈ ਉਹ ਸ਼ੈਤਾਨ ਹੈ, ਅਤੇ ਤੁਹਾਡੇ ਵਿੱਚ ਪਵਿੱਤਰ ਆਤਮਾ ਉਸ ਸ਼ੈਤਾਨ ਦੇ ਵਿਰੁੱਧ ਗਵਾਹੀ ਦੇ ਰਿਹਾ ਹੈ ਅਤੇ ਉਸ ਆਤਮਾ ਨਾਲ ਨਫ਼ਰਤ ਕਰਦਾ ਹੈ। ਪ੍ਰੇਮ, ਛੱਬੀ ਜੁਲਾਈ ਉੱਨੀ ਸੌ ਛਪੰਜਾ ਸਨ। ਕਿਸੇ ਨੇ ਕਿਹਾ, ਮੇਰਾ ਗੁਆਂਢੀ ਜਦੋਂ ਵੀ ਉਹ ਖੇਤ ਦੀ ਕਟਾਈ ਕਰਨ ਜਾਂਦਾ ਹੈ ਤਾਂ ਉਸ ਨੂੰ ਉਸ ਪੁਰਾਣੇ rock and roll, shimmy, dig, boogie woogie, ਹਰ ਤਰ੍ਹਾਂ ਦੇ ਸਮਾਨ ਨਾਲ ਰੇਡੀਓ ਲਗਾਉਣਾ ਪੈਂਦਾ ਹੈ ਜੋ ਉਹ ਇਸ ਨੂੰ ਕਹਿੰਦੇ ਹਨ। ਅਤੇ ਮੈਂ ਇੱਕ ਦਿਨ ਉਸ ਨੂੰ ਕਿਹਾ, ਤੁਸੀਂ ਇਸ ਨੂੰ ਕਿਉਂ ਲਗਾਉਂਦੇ ਹੋ? ਉਸਨੇ ਕਿਹਾ, ਮੈਂ ਇੱਥੋਂ ਤੱਕ ਕਿ ਇਹਨੂੰ ਕੱਟ ਨਹੀਂ ਸਕਦਾ ਜਦ ਤੱਕ ਮੈਂ ਰੇਡੀਓ ਨਾ ਸੁਣਾਂ। ਪੇਂਟ ਕੀਤਾ ਇਜ਼ਬਲ ਦਾ ਚਿਹਰਾ, ਪੰਜ ਅਕਤੂਬਰ ਉੱਨੀ ਸੌ ਛਪੰਜਾ ਸਨ। ਇਹ ਰੌਕ ਐਂਡ ਰੋਲ ਪਾਰਟੀਆਂ ਜਿਨ੍ਹਾਂ ਵਿੱਚ ਤੁਸੀਂ ਸਾਰੇ ਸ਼ਾਮਲ ਹੋ ਰਹੇ ਹੋ, ਉਹਨਾਂ ਸਥਾਨਾਂ ਵਿੱਚ ਜਦੋਂ ਉਹ ਉਹਨਾਂ ਵਿੱਚੋਂ ਦਰਜਨਾਂ ਨੂੰ ਬਾਅਦ ਵਿੱਚ ਪਾਗਲਖਾਨੇ ਵਿੱਚ ਭੇਜਦੇ ਹਨ, ਅਤੇ ਉਹ ਉਹੀ ਚੀਜ਼ ਲਿਆ ਰਹੇ ਹਨ, ਬੁਗੀ ਵੁਗੀ ਅਤੇ ਸਭ ਕੁਝ ਕਲੀਸਿਆ ਵਿੱਚ। ਪਰਮੇਸ਼ਰ ਦੇ ਛੁਟਕਾਰੇ ਦਾ ਤੀਰ, ਇੱਕ ਅਗਸਤ ਉੱਨੀ ਸੌ ਛਪੰਜਾ ਸਨ। ਤੁਹਾਡੇ ਸਾਰੇ ਪੁਰਾਣੇ ਰੌਕ ਐਂਡ ਰੋਲ ਅਤੇ ਬੁਗੀ ਵੁਗੀ ਇਹ ਕਿੱਥੋਂ ਆਏ? ਅਫਰੀਕਾ ਦੇ ਦਿਲ ਤੋਂ ਬਾਹਰ। ਪੇਂਟ ਕੀਤਾ ਇਜ਼ਬਲ ਦਾ ਚਿਹਰਾ, ਪੰਜ ਅਕਤੂਬਰ ਉੱਨੀ ਸੌ ਛਪੰਜਾ ਸਨ। ਮੈਂ ਹਮੇਸ਼ਾ ਕਿਹਾ ਹੈ, ਮੈਨੂੰ ਇੱਕ ਆਦਮੀ ਦੇ ਘਰ ਵਿੱਚ ਜਾਣ ਦਿਓ ਅਤੇ ਉਸ ਨੂੰ ਬਾਹਰ ਸੜਕ 'ਤੇ ਖੜ੍ਹੇ ਹੋਣ ਦਿਓ ਅਤੇ ਗਵਾਹੀ ਦੇਣ ਦਿਓ, ਚੀਕਣ ਦਿਓ ਅਤੇ ਗੈਰ ਭਾਸ਼ਾ ਵਿੱਚ ਬੋਲਣ ਦਿਓ, ਆਤਮਾ ਵਿੱਚ ਨੱਚਣ ਦਿਓ, ਜੋ ਵੀ ਉਹ ਕਰਨਾ ਚਾਹੁੰਦਾ ਹੈ ਕਰੇ। ਮੈਨੂੰ ਉਸ ਦੇ ਘਰ ਜਾਣ ਦਿਓ ਅਤੇ ਕੰਧ ਦੇ ਆਲੇ ਦੁਆਲੇ ਇਹਨਾਂ ਪੁਰਾਣੀਆਂ ਪਿਨ-ਅਪ ਕੁੜੀਆਂ ਨੂੰ ਦੇਖਣ ਦਿਓ। ਮੈਨੂੰ ਇਹ ਰਸਾਲੇ ਦੇਖਣ ਦਿਓ ਜੋ ਉਹ ਇੱਥੇ ਆਪਣੇ ਡੈਸਕ 'ਤੇ ਪੜ੍ਹ ਰਿਹਾ ਹੈ ਅਤੇ ਉਸ ਨੂੰ ਸੁਣੇ ਜੋ ਕੁਝ ਉਹ ਅਫਰੀਕੀ ਬਕਵਾਸ ਸੁਣਦਾ ਹੈ, ਰੋਕ ਐਂਡ ਰੋਲ ਅਤੇ ਬੂਗੀ ਬੂਗੀ। ਮੈਂ ਤੁਹਾਨੂੰ ਹੁਣੇ ਦੱਸ ਸਕਦਾ ਹਾਂ ਕਿ ਉਸ ਕੋਲ ਕਿਹੋ ਜਿਹਾ ਆਤਮਾ ਹੈ। ਦੇਖਿਆ? ਇਹ ਕੀ ਖਾਂਦਾ ਹੈ? ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਉਹ ਸੜਕ 'ਤੇ ਕਿੰਨਾ ਕੰਮ ਕਰਦਾ ਹੈ। ਇੱਥੇ ਉਹ ਅਸਲ ਵਿੱਚ ਕੀ ਖਾ ਰਿਹਾ ਹੈ, ਇਹ ਉਸ ਦੀ ਖੁਰਾਕ ਹੈ। ਇਹ ਠੀਕ ਹੈ। ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿੰਨਾ ਚੰਗਾ ਦਾਅਵਾ ਕਰਦਾ ਹੈ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ ਕਿ ਉਸ ਦਾ ਆਤਮਾ ਕੀ ਖਾਂਦਾ ਹੈ, ਉਹ ਕਿਹੜਾ ਸੰਗੀਤ ਸੁਣਦਾ ਹੈ, ਉਹ ਕੀ ਪੜ੍ਹਦਾ ਹੈ, ਉਹ ਕੀ ਦੇਖਦਾ ਹੈ। ਤੁਸੀਂ ਦੱਸ ਸਕਦੇ ਹੋ ਕਿ ਉਹ ਕਿਸ ਤੋਂ ਬਣਿਆ ਹੋਇਆ ਹੈ, ਅਤੇ ਉਸ ਦਾ ਚਰਿੱਤਰ ਹੀ ਹਮੇਸ਼ਾ ਇਹ ਦੱਸੇਗਾ।
ਹੁਣ ਮੈਂ ਤੁਹਾਨੂੰ ਦਿਖਾਉਣ ਲਈ ਇੱਥੇ ਇਹ ਹਵਾਲਾ ਰੱਖਾਂਗਾ ਕਿ ਅਸੀਂ ਪਵਿੱਤਰਤਾਈ ਦੇ ਸੰਦੇਸ਼ ਨੂੰ ਕਾਨੂੰਨਵਾਦ ਵਿੱਚ ਰੱਖ ਨਹੀਂ ਰਹੇ। ਮੈਂ ਭਾਈ ਬ੍ਰੈਨਮ ਦਾ ਹਵਾਲਾ ਦੇਵਾਂਗਾ। ਪੁਰਾਣਾ ਚੋਗਾ, ਛੇ ਦਸੰਬਰ ਉੱਨੀ ਸੌ ਛਪੰਜਾ ਸਨ। ਭਾਈ, ਉਹਨਾਂ ਨੂੰ ਪੁਲਪਟ ਤੋਂ ਲੈ ਕੇ ਜਨਰੇਟਰ ਦੇ ਕਮਰੇ ਤੱਕ ਸਫਾਈ ਦੀ ਜ਼ਰੂਰਤ ਹੈ, ਜੋ ਸਾਨੂੰ ਚਾਹੀਦਾ ਹੈ ਪਵਿੱਤਰ ਆਤਮਾ ਦੇ ਆਉਣ ਤੋਂ ਪਹਿਲਾਂ। ਪਰਮੇਸ਼ਵਰ ਇੱਕ ਪਵਿੱਤਰ ਪਰਮੇਸ਼ਵਰ ਹੈ। ਮੈਂ ਵਿਸ਼ਵਾਸ ਨਹੀਂ ਕਰਦਾ ਕਿ ਤੁਸੀਂ ਆਪਣੀ ਪਵਿੱਤਰਤਾਈ ਨਾਲ ਸਵਰਗ ਵਿੱਚ ਜਾਵੋਗੇ, ਪਰ ਤੁਸੀਂ ਉਸ ਦੀ ਪਵਿੱਤਰਤਾਈ ਨਾਲ ਸਵਰਗ ਵਿੱਚ ਜਾਂਦੇ ਹੋ। ਪਰ ਇਹ ਉਹ ਕੰਮ ਹਨ ਜੋ ਸਾਬਤ ਕਰਦੇ ਹਨ ਕਿ ਤੁਹਾਡੇ ਅੰਦਰ ਕੀ ਹੈ। ਇਹ ਠੀਕ ਹੈ। ਹੁਣ ਇਹ ਸਿਰਫ ਉਸ ਗੱਲ ਦੀ ਪੁਸ਼ਟੀ ਕਰਨ ਲਈ ਹੈ ਜੋ ਮੈਂ ਤੁਹਾਨੂੰ ਇੱਥੇ ਦੱਸ ਰਿਹਾ ਹਾਂ। ਭਾਵੇਂ ਅਸੀਂ ਆਪਣੀ ਪਵਿੱਤਰਤਾਈ ਨਾਲ ਸਵਰਗ ਨਹੀਂ ਜਾਵਾਂਗੇ, ਜੇ ਪਵਿੱਤਰ ਆਤਮਾ ਤੁਹਾਡੇ ਅੰਦਰ ਹੈ, ਤੁਹਾਨੂੰ ਪਵਿੱਤਰਤਾਈ ਨੂੰ ਪ੍ਰਗਟ ਕਰਨਾ ਜ਼ਰੂਰੀ ਹੈ। ਅਤੇ ਉਸ ਫਲ ਦੁਆਰਾ ਜੋ ਤੁਸੀਂ ਪੈਦਾ ਕਰ ਰਹੇ ਹੋ, ਇਹ ਦਰਸਾਉਂਦਾ ਹੈ ਕਿ ਤੁਸੀਂ ਕੌਣ ਹੋ। ਇਹ ਉਹ ਮਾਪਣ ਵਾਲੀ ਛੜੀ ਜਿਹਨੂੰ ਪਰਮੇਸ਼ਵਰ ਦੇ ਨਬੀ ਨੇ ਧਰਤੀ ਉੱਤੇ ਹਰੇਕ ਮਨੁੱਖ ਨੂੰ ਪਰਖਣ ਲਈ ਵਰਤਿਆ। ਪਵਿੱਤਰਤਾਈ ਦਾ ਸੰਦੇਸ਼। ਜੇ ਇੱਦਾਂ ਨਾ ਹੁੰਦਾ, ਤੁਸੀਂ ਕਦੇ ਜਾਣ ਨਹੀਂ ਸਕੋਗੇ ਕਿ ਕੌਣ ਕੌਣ ਹੈ। ਠੀਕ ਹੈ, ਇਸ ਲਈ ਹੁਣ ਮੈਂ ਕਹਿ ਰਿਹਾ ਹਾਂ ਕਿ ਇਹ ਇੱਕ ਪਖੰਡ ਹੈ। ਪਰਮੇਸ਼ਰ ਆਪਣਾ ਵਚਨ ਪੂਰਾ ਕਰਦਾ ਹੈ। ਪੰਦਰਾਂ ਜੁਲਾਈ ਉੱਨੀ ਸੌ ਸਤਵੰਜਾ ਸਨ। ਮੈਨੂੰ ਤੁਹਾਡੇ ਦਫ਼ਤਰ ਜਾਣ ਦਿਓ, ਸ਼੍ਰੀਮਾਨ। ਤੁਸੀਂ ਮੈਨੂੰ ਕਹਿੰਦੇ ਹੋ ਕਿ ਤੁਸੀਂ ਇੱਕ ਮਸੀਹੀ ਹੋ ਅਤੇ ਮੈਨੂੰ ਸੁਣਨ ਦਿਓ ਕਿ ਤੁਸੀਂ ਆਪਣਾ ਰੇਡੀਓ ਚਾਲੂ ਕਰੋ ਜਦੋਂ ਮੈਂ ਉੱਥੇ ਹੁੰਦਾ ਹਾਂ, ਅਤੇ ਤੁਸੀਂ ਕਿਸੇ ਪੁਰਾਣੇ ਬੂਗੀ ਵੂਗੀ ਸੰਗੀਤ, ਧੂਮ ਧੜਾਕੇ ਵਾਲੇ ਸੰਗੀਤ ਨੂੰ ਸੁਣ ਰਹੇ ਹੋ, ਅਤੇ ਮੈਨੂੰ ਤੁਹਾਡੀ ਕੰਧ ਉੱਤੇ ਉਹਨਾਂ ਅੱਧ ਨੰਗੀਆਂ ਔਰਤਾਂ ਦੀਆਂ ਤਸਵੀਰਾਂ ਨੂੰ ਦੇਖਣ ਦਿਓ ਜੋ ਤੁਸੀਂ ਲਗਾਈਆਂ ਹੋਈਆਂ ਹਨ। ਮੈਂ ਪਰਵਾਹ ਨਹੀਂ ਕਰਦਾ ਕਿ ਤੁਸੀਂ ਕੀ ਕਹਿੰਦੇ ਹੋ। ਮੈਂ ਜਾਣਦਾ ਹਾਂ ਕਿ ਤੁਹਾਡਾ ਆਤਮਾ ਕੀ ਖਾ ਰਿਹਾ ਹੈ। ਇਹ ਠੀਕ ਹੈ, ਇਹ ਬਿਲਕੁਲ ਸਹੀ ਹੈ। ਕੀ ਭਾਈ ਬ੍ਰੈਨਮ ਨੇ ਉਸ ਮਾਪਣ ਵਾਲੇ ਡੰਡੇ ਦੀ ਵਰਤੋਂ ਕੀਤੀ ਸੀ? ਕਲੀਸਿਆ ਕਹਿੰਦੀ ਹੈ, ਆਮੀਨ। ਉਸਨੇ ਕਿਹਾ, ਮੈਨੂੰ ਆਪਣੇ ਦਫ਼ਤਰ ਆਉਣ ਦਿਓ, ਤੁਸੀਂ ਜੋ ਵੀ ਹੋ, ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਕਿਸ ਆਤਮਾ ਦੇ ਹੋ। ਉਸਨੇ ਕਿਹਾ ਕਿ ਜੋ ਤੁਸੀਂ ਸੁਣ ਰਹੇ ਹੋ, ਮੈਨੂੰ ਸੁਣਨ ਦਿਓ, ਮੈਨੂੰ ਦੇਖਣ ਦਿਓ ਕਿ ਤੁਸੀਂ ਕੀ ਦੇਖ ਰਹੇ ਹੋ, ਅਤੇ ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡਾ ਤੁਹਾਡੇ ਕੋਲ ਕਿਹੜਾ ਆਤਮਾ ਹੈ। ਇਹ ਹੱਦ ਅੱਜ ਹਰ ਇੱਕ ਪ੍ਰਚਾਰਕ, ਹਰ ਪਾਸਬਾਨ, ਹਰੇਕ ਨਬੀ, ਹਰੇਕ ਆਤਮਿਕ ਆਦਮੀ, ਹਰੇਕ ਗਰਜ, ਹਰੇਕ ਬਿਜਲੀ, ਹਰੇਕ ਭੁਚਾਲ ਨੂੰ ਮਾਪਣ ਦੇ ਲਈ ਸਾਡੇ ਕੋਲ ਛੜੀ ਹੈ। ਇਹੋ ਹੀ ਤਰੀਕਾ ਹੈ। ਮੈਂ ਤੁਹਾਨੂੰ ਜਾਣਦਾ ਹਾਂ। ਮੈਂ ਦੇਖਣਾ ਚਾਹੁੰਦਾ ਹਾਂ ਤੁਸੀਂ ਕੀ ਪ੍ਰਗਟ ਕਰਦੇ ਹੋ। ਤੁਸੀਂ ਛੱਲ ਮਾਰ ਸਕਦੇ ਹੋ, ਚੀਕਾਂ ਮਾਰ ਸਕਦੇ ਹੋ, ਤੁਸੀਂ ਜੋ ਵੀ ਹੋ ਕਰ ਸਕਦੇ ਹੋ। ਪਰਮੇਸ਼ਰ ਆਪਣਾ ਵਚਨ ਪੂਰਾ ਕਰਦਾ ਹੈ। ਵੀਹ ਜਨਵਰੀ ਉੱਨੀ ਸੌ ਸਤਵੰਜਾ ਸਨ। ਮੈਂ ਨੌਜਵਾਨ ਲਈ ਪ੍ਰਾਰਥਨਾ ਕਰਦਾ ਹਾਂ। ਮੈਂ ਉਸ ਲਈ ਹਰ ਸਮੇਂ ਪ੍ਰਾਰਥਨਾ ਕਰਦਾ ਹਾਂ, ਪਰ ਉਹ ਸ਼ੈਤਾਨ ਦੇ ਹੱਥਾਂ ਵਿੱਚ ਇੱਕ ਸਾਧਨ ਹੈ।
ਉਹ ਇਹ ਆਦਮੀ ਐਲਵਿਸ ਪ੍ਰੈਸਲੀ ਹੈ। ਲੋਕ ਬੂਗੀ ਵੂਗੀ ਜਾਂ ਰੌਕ ਐਂਡ ਰੋਲ ਜੰਗਲੀ ਹੋ ਗਏ ਹਨ। ਅਮਰੀਕੀ ਲੋਕ ਜਾ ਚੁੱਕੇ ਹਨ ਅਤੇ ਉਹ ਉਸ ਚੀਜ਼ ਨੂੰ ਕਲੀਸਿਯਾ ਵਿੱਚ ਲਿਆਉਣ ਲਈ ਉਸੇ ਆਤਮਾ ਦੁਆਰਾ ਕੋਸ਼ਿਸ਼ ਕਰ ਰਹੇ ਹਨ। ਮੈਨੂੰ ਚਰਚ ਦੇ ਸੰਗੀਤ ਵਾਂਗ ਵਜਾਇਆ ਗਿਆ ਚਰਚ ਸੰਗੀਤ ਪਸੰਦ ਹੈ, ਨਾ ਕਿ ਕਲੀਸਿਯਾ ਵਿੱਚ ਰੌਕ ਐਂਡ ਰੋਲ। ਪਰ ਜਦੋਂ ਉਹ ਇਹ ਆਤਮੇ ਪਾ ਲੈਂਦੇ ਹਨ ਤਾਂ ਇਸ ਦੇ ਪਿੱਛੇ ਕੁਝ ਹੁੰਦਾ ਹੈ। ਅਤੇ ਸ਼ੈਤਾਨ ਆਪਣੇ ਆਪ ਨੂੰ ਚੁਣੌਤੀ ਦੇਣ ਵਾਲਾ ਬਣਾਉਂਦਾ ਹੈ। ਅਜਿਹਾ ਹੁੰਦਾ ਹੈ ਕਿ ਇੱਕ ਗਰੀਬ ਬੈਕਸਲਾਈਡਰ ਲੜਕੇ ਨੇ ਕਿਹਾ, ਜਿਸ ਤਰੀਕੇ ਨਾਲ ਉਸਨੇ ਝਟਕੇ ਮਾਰਨ ਅਤੇ ਹਿੱਲਣ ਦੇ ਆਪਣੇ ਜੁਗਾੜ ਸਿੱਖੇ। ਉਹ ਪਹਿਲੀ ਅਸੈਂਬਲੀਜ਼ ਆਫ ਗੌਡ ਮੈਮਫਿਸ the member C, Tennessee. ਉਸ ਦਾ ਪਾਸਟਰ ਮੇਰਾ ਇੱਕ ਦੋਸਤ ਹੈ ਅਤੇ ਉਹ ਜਵਾਨ ਬੱਚਿਆਂ ਦੇ ਮਨਾਂ ਨੂੰ ਭਰਮਾਉਣ ਅਤੇ ਪਲੀਤ ਕਰਨ ਲਈ ਸ਼ੈਤਾਨ ਦਾ ਸਾਧਨ ਹੈ। ਉਹ ਐਲਵਿਸ ਪ੍ਰੈਸਲੀ ਹੈ। ਕੀ ਤੁਹਾਨੂੰ ਪਤਾ ਹੈ ਕਿ ਉਸ ਨੂੰ ਉਹ ਸ਼ੈਤਾਨ ਕਿੱਥੋਂ ਮਿਲਿਆ? ਇੱਕ ਕਲੀਸਿਯਾ ਵਿੱਚੋਂ। ਕੀ ਮੈਨੂੰ ਸਭਾ ਵਿੱਚ ਆਉਣ ਵਾਲੇ ਦੁਨਿਆਵੀ ਸੰਗੀਤ ਨਾਲ ਸਮਝੌਤਾ ਕਰਨਾ ਚਾਹੀਦਾ ਹੈ? ਮੰਡਲੀ ਕਹਿੰਦੀ ਹੈ, ਨਹੀਂ। ਨਹੀਂ ਮੇਰੇ ਭਰਾ, ਇਹ ਕਦੇ ਅੰਦਰ ਨਹੀਂ ਆਇਆ ਅਤੇ ਜੋ ਮਾਮੂਲੀ ਜਿਹੀ ਚੀਜ਼ ਅੰਦਰ ਆਈ, ਅਸੀਂ ਇਸ ਨੂੰ ਬਾਹਰ ਸੁੱਟ ਦਿੱਤਾ। ਅਤੇ ਅਸੀਂ ਦੁਨਿਆਵੀ ਸੰਗੀਤ ਨਾਲ ਨਫ਼ਰਤ ਕਰਦੇ ਹਾਂ ਅਤੇ ਸਾਡੇ ਕੋਲ ਸੰਸਾਰ ਦੇ ਸਭ ਤੋਂ ਵਧੀਆ ਸੰਗੀਤਕਾਰ ਹਨ ਕਿਉਂਕਿ ਉਹ ਪਰਮੇਸ਼ਰ ਦੀ ਆਤਮਾ ਵਿੱਚ ਵਜਾਉਂਦੇ ਹਨ। ਜੇ ਕਲੀਸਿਯਾ ਨੇ ਐਲਵਿਸ ਪ੍ਰੈਸਲੀ ਨੂੰ ਪੈਦਾ ਕੀਤਾ ਅਤੇ ਇਹ ਚੀਜ਼ਾਂ ਸੰਦੇਸ਼ ਦੇ ਥੱਲੇ ਆ ਰਹੀਆਂ ਹਨ, ਤਦ ਕੀ ਇਹ ਐਲਵਿਸ ਪ੍ਰੈਸਲੀਆਂ ਦਾ ਇੱਕ ਹੋਰ ਝੁੰਡ ਪੈਦਾ ਨਹੀਂ ਕਰੇਗਾ? ਅਤੇ ਇਹੀ ਸੰਦੇਸ਼ ਵਿੱਚ ਬੈਕਸਲਾਈਡਿੰਗ ਦਾ ਕਾਰਨ ਹੈ। ਉਹਨਾਂ ਨੇ ਪਵਿੱਤਰ ਆਤਮਾ ਦੀ ਜਗ੍ਹਾ ਤੇ ਮਨੋਰੰਜਨ ਲਿਆਂਦਾ ਅਤੇ ਉਹਨਾਂ ਨੇ ਗੀਤਾਂ ਨੂੰ ਵਿਗਾੜਿਆ। ਮੈਂ ਕਹਿ ਰਿਹਾ ਹਾਂ ਕਿ ਜੇ ਤੁਸੀਂ ਪਰਮੇਸ਼ਰ ਦੇ ਘਰ ਵਿੱਚ ਗਾਉਣ ਉੱਤੇ ਸਿੱਖਿਆਵਾਂ ਨੂੰ ਵਿਗਾੜਦੇ ਹੋ ਤਾਂ ਇਹ ਇੱਕ ਪਖੰਡ ਹੈ।